ਇਹ ਸੀਸੀਟੀਵੀ ਤਸਵੀਰਾਂ Nurpur Bedi ਦੇ ਮੇਨ ਬੱਸ ਸਟੈਂਡ ਨੇੜੇ ਟੀ ਪੁਆਇੰਟ ਚੌਕ ਦੀਆਂ ਨੇ। ਇੱਥੇ ਇੱਕ ਦੁਕਾਨਦਾਰ ਤੇ ਚਾਰ ਲੋਕਾਂ ਨੇ ਹਮਲਾ ਕੀਤਾ ਹੈ। ਹਾਲਾਂਕਿ ਦੁਕਾਨਦਾਰ ਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਮਲਾਵਰਾਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਪੀੜਤ ਮਨੋਜ ਜੋਸ਼ੀ ਦੀ ਕੋਈ ਵਾਹ ਨਹੀਂ ਚੱਲੀ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਪਹਿਲਾਂ ਇੱਕ ਵਿਅਕਤੀ ਮੂੰਹ ਤੇ ਕੱਪੜਾ ਬੰਨ੍ਹੀ ਦੁਕਾਨ ਦੇ ਅੰਦਰ ਆਉਂਦਾ ਹੈ। ਇਸ ਤੋਂ ਬਾਅਦ ਤਿੰਨ ਹੋਰ ਨੌਜਵਾਨ ਮੂੰਹ ਲਪੇਟੀ ਅੰਦਰ ਆਉਂਦੇ ਨੇ। ਜਦੋਂ ਦੁਕਾਨਦਾਰ ਇਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ ਤਾਂ ਮੁਲਜ਼ਮ ਦੁਕਾਨ ਦਾ ਸ਼ਟਰ ਡੇਗ ਕੇ ਕੁੱਟਮਾਰ ਕਰਦੇ ਨੇ। ਇੰਨਾ ਹੀ ਨਹੀਂ, ਹਮਲਾਵਰ ਨਕਦੀ ਅਤੇ ਹੋਰ ਸਮਾਨ ਵੀ ਲੁੱਟ ਕੇ ਫਰਾਰ ਹੋ ਗਏ।
ਮੇਰੇ ਦੋਸਤ ਨੇ ਮਨੋਜ ਜੋਸ਼ੀ ਜੀ, ਬੀਤੀ ਰਾਤ ਇੱਕ ਬੜੀ, ਜਿੱਦਾਂ ਕਹਿੰਦੇ ਆ, ਕਾਇਰਾਨਾ ਹਰਕਤ ਵੀ ਕਹਿ ਲਈਏ, ਗੁੰਡਾ ਹਰਕਤ ਕਹਿ ਲਈਏ, ਚਾਰ ਬੰਦਿਆਂ ਵੱਲੋਂ Nurpur Bedi, ਜ਼ਿਲ੍ਹਾ ਰੂਪਨਗਰ ਦੇ Nurpur Bedi ਮੇਨ ਬੱਸ ਸਟੈਂਡ ਤੇ ਦੁਕਾਨ ਕਰ ਰਹੇ ਨੇ, ਉੱਥੇ ਇਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ 10:20 ਤੇ। ਬੜੀ ਯੋਜਨਾਬੱਧ ਤਰੀਕੇ ਦੇ ਨਾਲ ਕੀਤਾ ਜਾਂਦਾ, ਡਾਟ ਵਗੈਰਾ ਮਾਰੇ ਜਾਂਦੇ ਆ। ਇਹਦੀ ਬਹਾਦਰੀ ਸੀ ਸਾਡੇ ਸਾਥੀ ਦੀ ਕਿ ਫੱਟੜ ਹੋਣ ਦੇ ਹਾਲਾਤਾਂ ਵਿੱਚ ਵੀ ਉਹਨਾਂ ਵੱਲੋਂ ਲਾਏ ਗਏ ਸ਼ਟਰ ਨੂੰ ਚੱਕ ਕੇ ਬਾਹਰ ਨਿਕਲ ਗਿਆ। ਮੈਂ ਇਸ ਪੂਰੇ ਮਾਮਲੇ ਵਿੱਚ DGP Punjab ਗੌਰਵ ਯਾਦਵ ਜੀ, SSP Rupnagar Khurana ਜੀ ਤੇ ਸਮੂਹ ਜਿੰਨੇ ਵੀ ਵਿੰਗ ਨੇ, ਬੇਸ਼ੱਕ CI staff Rupnagar ਹੈ, ਹੋਰ ਨੇ, ਇਹਨਾਂ ਦੇ ਐਦਾਂ ਦੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਤੁਰੰਤ ਪ੍ਰਭਾਵ ਦੇ ਨਾਲ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਆਮ ਦੁਕਾਨਦਾਰ ਵਰਗ ਹੈ, ਵਪਾਰੀ ਵਰਗ ਹੈ, ਨਿਡਰ ਹੋ ਕੇ, ਨਿਰਭੀਕ ਹੋ ਕੇ ਆਪਣਾ ਕਾਰੋਬਾਰ ਕਰ ਸਕੇ।